ਜਦੋਂ ਖਾਲਸਾ ਪੰਥ ਦੀ ਸਾਜਨਾ ਕੀਤੀ 1699 ਦੀ ਵਿਸਾਖੀ ਵਾਲੇ ਦਿਨ ਸ੍ਰੀ ਅਨੰਦਪੁਰ ਸਾਹਿਬ ਤੇ ਗੁਰੂ ਸਾਹਿਬ ਜੰਗਾਂ ਜੁੱਧਾਂ ਤੋਂ ਹੁੰਦੇ ਹੋਏ ਜਿਹੜੇ ਦਾਨ ਨਵਾ ਸਾਹਿਬ ਤੇ ਹਜੂਰ ਸਾਹਿਬ ਪਹੁੰਚ ਕੇ ਜਿੱਥੇ ਸਾਰੇ ਗੁਰਸਿੱਖਾਂ ਨੂੰ ਹੁਕਮ ਕੀਤਾ ਸੀ ਆਗਿਆ ਭਈ ਅਕਾਲ ਕੀ ਤਵੇ ਚਲਾਇਓ ਪੰਥ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨੇਓ ਗ੍ਰੰਥ ਜਿੱਥੇ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਇਆ ਖਾਲਸੇ ਨੂੰ ਦੇ ਧਾਰੀ ਗੁਰੂ ਨਹੀਂ ਮੰਨਨਾ ਇਹ ਵਰਜਤ ਕੀਤਾ ਉੱਥੇ ਹੀ ਖਾਲਸਾ ਪੰਥ ਬੁੱਢਾ ਦਲ ਦੇ ਜਿਹੜੇ ਪਹਿਲੇ ਜਥੇਦਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬਚਨ ਕੀਤਾ ਸੀ ਆਪਨ ਪਾਉ ਸ੍ਰੀ ਖਾਲਸਾ ਧੰਪਾ ਦੋ ਤੇ ਰੂਪ ਸਤਿਗੁਰੂ ਗ੍ਰੰਥਾ ਸੋ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਾਂ ਗੁਰੂ ਮੰਨਦੇ ਆ ਖਾਲਸੇ ਨੂੰ ਜਿਹੜਾ ਆਪਣਾ ਸਰੂਪ ਬਖਸ਼ਿਸ਼ ਕੀਤਾ ਉਹਨਾਂ ਨੂੰ ਜਿਹੜਾ ਥਾਪੀ ਦੇ ਕੇ ਬੁੱਢਾ ਦਲ ਦੇ ਪਹਿਲੇ ਜਥੇਦਾਰ ਬਾਬਾ ਵਿਨੋਦ ਸਿੰਘ ਜੀ ਜਿਹੜੇ ਧੰਨਧਨ ਸਾਹਿਬ ਸ਼੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਦੀ ਅੰਸਬੰਦ ਦੇ ਵਿੱਚੋਂ ਤੇ ਉਹਨਾਂ ਨੂੰ ਨਿਸ਼ਾਨ ਨਗਾਰਾ ਬਖਸ਼ਿਸ਼ ਕੀਤਾ ਜਿਹੜੇ ਸ਼ਹਿਦਰ ਬਸ਼ਤਰ ਬਖਸ਼ਿਸ਼ ਕੀਤਾ ਹੁਕਮਨਾਵਾ ਬਖਸ਼ਿਸ਼ ਕੀਤਾ ਉਹਨਾਂ ਦੀ ਤਾਬਿਆ ਦੇ ਵਿੱਚ ਉਹਨਾਂ ਦੀ ਅਗਵਾਈ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੂੰ ਪੰਜਾਬ ਵੱਲ ਭੇਜਣਾ ਕੀਤਾ ਸੀ ਜ਼ਬਰ ਚੁਲਮ ਦਾ ਟਾਕਰਾ ਕਰਨ ਵਾਸਤੇ ਗਊ ਗਰੀਬ ਦੀ ਰੱਖਿਆ ਵਾਸਤੇ ਹੁਕਮ ਕੀਤਾ ਸੀ ਜਿਵੇਂ ਮੈਂ ਵਿੱਚ ਦਸ ਉਵੇਂ ਵਿੱਚ ਦਣਾ ਤੇ ਨਾਲ ਜਿਹੜੇ ਛੋਟੇ ਸਹਿਬਜ਼ਾਦੇ ਜਿਹੜੇ ਆਪਾਂ ਅੱਜ 25 26 ਤੇ 27 ਤਰੀਕ ਨੂੰ ਪਾਲਤੀ ਸਾਹਿਬ ਹੈ ਤੇ 28 ਤਰੀਕ ਨੂੰ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਦਾ ਮਹੱਲਾ 20 ਕਿਤੇ 22 ਨੂੰ ਸ੍ਰੀ ਚਮਕੌਰ ਸਾਹਿਬ ਵਿਖੇ ਸ਼ਹੀਦੀ ਜੋੜ ਮੇਲ ਨੇ ਚਮਕੌਰ ਸਾਹਿਬ ਜਿਹੜਾ ਰੋਪੜ ਦੇ ਨਾਲ ਹੀ ਹੈ ਉੱਥੇ ਵੀ ਦਰਸ਼ਨ ਦਿਦਾਰੇ ਜ਼ਰੂਰ ਕਰਿਆ ਕਰੋ ਇਹ ਜਿਹੜਾ ਅਗਲਾ ਮਹੀਨਾ ਪੋਹ ਆ ਰਿਹਾ ਬਹੁਤੀ ਗੁਰੂ ਸਾਹਿਬਾਂ ਵਾਸਤੇ ਵੀ ਔਖੀ ਘੜੀ ਸੀ ਜਿੱਥੇ ਆਪਾਂ ਵੱਡੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਜੋੜਮੇਲ ਮਨਾਉਨੇ ਨੇ ਉੱਥੇ ਛੋਟੇ ਸਾਹਿਬਜ਼ਾਦਿਆਂ ਦੇ ਆਪਾ ਸ੍ਰੀ ਫਤੇਗੜ ਸਾਹਿਬ ਇੱਕ ਵੀ ਸ਼ਹੀਦੀ ਜਿਹੜਾ ਜੋੜਮੇਲ ਹੈ 25 26 ਤੇ 27 ਤਰੀਕ ਨੂੰ ਦਸੰਬਰ ਨੂੰ ਜਿਹੜੇ ਆਪਾਂ ਉੱਥੇ ਵੀ ਦਰਸ਼ਨ ਦਿਦਾਰੇ ਕਰਨੇ ਨੇ 27 ਤਰੀਕ ਨੂੰ ਜਿਹੜਾ ਮਹਾਨ ਉਹ ਪਾਲਕੀ ਸਾਹਿਬ ਹੁੰਦੇ ਨੇ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਕੇ ਨੀਆਂ ਦੇ ਵਿੱਚ ਝੰਕੇ ਤੇ ਜਿਹੜੇ ਨਾਲ ਹੀ ਖਾਈ ਸੀ ਜਦੋਂ ਆਪਾਂ ਫਤੇਗੜ ਸਾਹਿਬ ਜਾਂਦੇ ਆ ਕਿਨੇ ਦੇ ਚਾਰ ਚਪੇਰੇ ਖਾਈ ਸੀ ਉਹਦੇ ਵਿੱਚ ਸਹਬਜ਼ਾਦਿਆਂ ਦੇ ਸਰੀਰ ਜਿਹੜੇ ਸੁੱਟ ਦਿੱਤੇ ਗਏ ਸੀ ਤੇ ਉੱਥੋਂ ਜਿਹੜੇ ਜਦੋਂ ਦੀਵਾਨ ਟੋਡਰਮਾਲ ਨੇ ਜਿਹੜੇ ਨਾਲ ਹੀ ਗੁਰਦੁਆਰਾ ਬਵਾਨਗੜ੍ਹ ਸਾਹਿਬ ਹੈ ਜਿੱਥੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਮਾ ਤੱਕ ਦੀ ਸ਼ੋਣੀ ਹੈ ਗੁਰਦੁਆਰਾ ਬਵਾਨਗੜ੍ਹ ਸਾਹਿਬ ਸ਼ੋਣੀ ਬੁੱਢਾ ਦਲ ਉਸ ਸਥਾਨ ਤੇ ਵੀ ਜਿੱਥੇ ਬਵਾਨ ਤਿਆਰ ਕਰਕੇ ਗੁਰਦੁਆਰਾ ਬਵਾਨਗੜ੍ਹ ਸਾਹਿਬ ਤੇ ਜੋਤੀ ਸਰੂਪ ਜਾ ਕੇ ਜਿਹੜੇ ਉਹਨਾਂ ਦੇ ਸੰਸਕਾਰ ਕੀਤੇ ਗਏ ਸੀ ਤੇ ਉਹਨਾਂ ਅਸਥਾਨਾਂ ਦੇ ਵੀ ਉਹ ਜੋੜ ਮੇਲ ਦੇ ਵੀ ਆਪਾਂ ਦਰਸ਼ਨ ਕਰਨੇ ਨੇ ਮੈਂ ਤਾਂ ਜਗਰ ਕਰ ਰਿਆ ਜਦੋਂ ਖਾਲਸਾ ਪੰਥ ਬੁੱਢਾ ਦਲ ਦੇ ਪਹਿਲੇ ਜਥੇਦਾਰ ਬਾਬਾ ਵਿਨੋਦ ਸਿੰਘ ਜੀ ਨੂੰ ਹਜੂਰ ਸਾਹਿਬ ਤੋਂ ਗੁਰੂ ਸਾਹਿਬ ਨੇ ਥਾਪੀ ਦੇ ਕੇ ਭੇਜਿਆ ਸੀ ਰਸਤੇ ਵਿੱਚ ਆਉਂਦੇ ਹੋਏ ਉਹ ਨਿਸ਼ਾਨ ਤੇ ਜਿਹੜੇ ਸ਼ਿਸ਼ਤਰ ਬਸ਼ਤਰ ਸੀ ਜਿਹੜੇ ਆਪ ਜੀ ਨੇ ਦਰਸ਼ਨ ਕਰਨੇ ਨੇ ਤੇ ਉਹ ਜਿਹੜੇ ਥਾਪੀ ਲੈ ਕੇ ਜਦੋਂ ਪਾਣੀ ਪਤ ਸਮਾਣਾ ਸੰਢੋਰਾ ਸਮਾਣੇ ਦੇ ਜਿਹੜੇ ਜਲਾਲ ਸੀ ਤੇ ਚੱਪੜ ਜਿੜੀ ਦੇ ਮੈਦਾਨੇ ਜੰਗ ਦੇ ਵਿੱਚ ਵਜੀਦ ਖਾਨ ਨੂੰ ਸੋਧ ਕੇ ਤੇ ਉਹ ਫਤਿਹ ਦੇ ਨਿਸ਼ਾਨ ਚਲਾਏ ਸੀ ਜਿਹੜੇ ਸਰਹੰਦ ਥੇਹ ਦੇ ਉੱਪਰ ਜਿੱਥੇ ਹਰ ਹਾਲ ਬੁੱਢਾ ਦਾਲ ਵੱਲੋਂ ਫਤਿਹ ਦੇ ਨਿਸ਼ਾਨ ਚਲਾਏ ਜਾਂਦੇ ਨੇ ਹੁਣ ਆਪਾਂ ਦਰਸ਼ਨ ਕਰਨੇ ਨੇ ਧੰਤਨ ਸਾਹਿਬ ਸ਼੍ਰੀ ਗੁਰੂ ਹਰਗੋਬਿੰਦ ਪਾਸ਼ਾ ਮੀਰੀ ਪੀਰੀ ਦੇ ਮਾਲਕ ਦੇਗ ਤੇਗ ਦੇ ਧਨੀ ਉਹਨਾਂ ਦੇ ਗਾਤਰੇ ਦੀ ਜਿਹੜੀ ਇਹ ਸ਼ੇਰ ਦਾ ਕਟਾਰ ਹੈ ਜਿਹੜੀ ਕਟਾਰ ਦੇ ਆਪ ਜੀ ਦਰਸ਼ਨ ਕਰ ਰਹੇ ਹਾਂ ਸ਼ੇਰ ਦਾ ਕਟਾਰ ਜਿਹੜੀ ਤਨਤਨ ਸਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗਾਤਰੇ ਦੀ ਫਲਾਦ ਦੀ ਬਣੀ ਹੋਈ ਹੈ ਤੇ ਉੱਪਰ ਜਿਹੜਾ ਉਹ ਸ਼ੇਰ ਜਿਹੜਾ ਦਾ ਸ਼ਿਕਾਰ ਕਰ ਰਹੇ ਨੇ ਗੁਰੂ ਸਾਹਿਬ ਗੱਜਕੇ ਜਕਾਰੇਗੇ ਆਵੇ ਤਨਤਨ ਸਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਨ ਨੂੰ ਪਾਵੇ ਜਿੱਥੇ ਆਪ ਜੀ ਨੇ ਕਟਾਨ ਤਨਤਨ ਸਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਉਹਨਾਂ ਦੇ ਗਾਤਰੇ ਦੇ ਦਰਸ਼ਨ ਕੀਤੇ ਨੇ ਹੁਣ ਸ਼ੇਰ ਦਾ ਜਿਹੜੀ ਸ਼੍ਰੀ ਸਾਹਿਬ ਹੈ ਪੰਥ ਦੇ ਵਾਲੀ ਧੰਨ ਧੰਨ ਸੈਭ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਦੇ ਗਾਤਰੇ ਦੀ ਜਿਹੜੀ ਫਲਾਤ ਦੀ ਬਣੀ ਹੋਈ ਤੇ ਜਿਹੜਾ ਛੇ ਗਾ ਸ਼ਿਕਾਰ ਦਾ ਇਹਦਾ ਸ੍ਰੀ ਸਾਹਿਬ ਦਾ ਨਾਮ ਹੈ ਆਸਰਪਾਨ ਖੰਡੂ ਖਣਕ ਤੂ ਤੋਰੇ ਅਲਤੀਰ ਸੈਭ ਸਰੋਹੀ ਸੈਦੀ ਇਹ ਹੀ ਹਮਾਰੇ ਪੀਰ ਤੀਰ ਤੂੰ ਹੀ ਸੈਦੀ ਤੂੰ ਹੀ ਤੂੰ ਹੀ ਤਵਲ ਕਰਵਾ ਨਾਮ ਤੇ ਹਾਰੋ ਜੋ ਜਪੈ ਭੇ ਸਿੰਧ ਭਉ ਪਾਰ ਸੋ ਆਮ ਜੀ ਨੇ ਸਨੇਹੀ ਮੁਠੇ ਵਾਲੀ ਤੇ ਜਿਹੜੀ ਇਤਿਹਾਸਕ ਸ੍ਰੀ ਸਾਹਿਬ ਹੈ ਜਿਹੜੀ ਖਾਲਸਾ ਪੰਥ ਬੁੱਢਾ ਦਲ ਦੇ ਖਜ਼ਾਨੇ ਦੇ ਵਿੱਚ ਆਪਜੀ ਦਰਸ਼ਨ ਕਰ ਰਹੇ ਹਾਂ ਗੱਜ ਕੇ ਜਗ ਰਹੇ ਜਾਵੇ ਤੁਹਾਨੂੰ ਤਨ ਸਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਪਾਵੇ ਹੋਰ ਆਪਜੀ ਦਰਸ਼ਨ ਕਰ ਰਹੇ ਹਾਂ ਗੱਜ ਕੇ ਬੋਲੋ ਸਤਨਾਮ ਸ੍ਰੀ ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ ਇਹ ਜਿਹੜੀ ਘਾਲ ਹੈ ਇਹ ਤਨ ਤਨ ਬਾਬਾ ਫਤਿਹ ਸਿੰਘ ਜੀ ਤਨ ਤਨ ਬਾਬਾ ਫਤਿਹ ਸਿੰਘ ਜੀ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਦੇ ਸਭ ਤੋਂ ਛੋਟੇ ਸਹਬਜ਼ਾਦੇ ਬਾਬਾ ਫਤੇਹ ਸਿੰਘ ਜੀ ਉਹਨਾਂ ਦੇ ਜਿਹੜੇ ਕਮਰ ਕੱਛੇ ਦੀ ਢਾਲ ਹੈ ਜਿਹੜੀ ਫौलाਦ ਦੀ ਤੇ ਸੁਨਹਿਰੀ ਬਣੀ ਹੋਈ ਹੈ ਤੇ ਉਹ ਆਪਜੀ ਦਰਸ਼ਨ ਕਰ ਰਹੇ ਹੋ ਜਿਹਦੇ ਉੱਪਰ ਫਾਰਸੀ ਦੇ ਵਿੱਚ ਲਿਖਿਆ ਹੋਇਆ ਅਸ ਅਸਮਤ ਇਸਰਤ ਕੇ ਹੈ ਨਾਨਕ ਬਾਬਾ ਸ਼ਾਹ ਗੁਰੂ ਸਿਰ ਸੁਣਾਓ ਅਰਦਾਸ ਕਰੋ ਔਰ ਹਰਦਮ ਬੋਲੋ ਵਾਹਿਗੁਰੂ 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 ਆਪਜੀ ਗੱਜਗੇ ਜਤਾਰੇ ਜਾਵੇ ਤਨ ਤਨ ਸਾਹਿਬ ਜੀ ਆਦਾ ਬਾਬਾ ਫਤਿਹ ਸਿੰਘ ਜੀ ਦੇ ਮਨ ਨੂੰ ਪਾਵੇ ਜਿੱਥੇ ਨਾ ਸ਼ਸ਼ਤਰਾਂ ਦੇ ਆਪਾਂ ਹਜੂਰ ਸਾਹਿਬ ਜਿਹੜੇ ਦਰਸ਼ਨ ਕੀਤੇ ਜਦੋਂ ਪਿਛਲੇ ਦਿਨੀ ਬੁੱਢਾ ਦਲ ਦਾ ਸਤਾਪਨਾ ਦਿਵਸ ਸੀ ਤੇ ਉੱਥੇ ਹੀ ਤਖਤ ਸਾਹਿਬਾਨਾਂ ਤੇ ਮੰਜੀ ਸਾਹਿਬ ਦੀਵਾਨ ਹਾਲ ਤੇ ਤੇ ਵੱਡੇ ਵੱਡੇ ਪ੍ਰੋਗਰਾਮਾਂ ਜਿਨ੍ਹਾਂ ਸ਼ਸ਼ਤਰਾਂ ਦੇ ਦਰਸ਼ਨ ਕਰਵਾਏ ਜਾਂਦੇ ਨੇ ਅੱਜ ਭਾਈ ਸੁਖਜੀਤ ਸਿੰਘ ਕਨਈਆ ਹੋਰਾਂ ਨੇ ਸ਼ਪੈਸ਼ਨ ਜਿਹੜਾ ਇਹਨਾਂ ਦੇ ਵੱਲੋਂ ਬੇਨਤੀ ਕੀਤੀ ਹੋਈ ਸੀ ਕਿ ਬਾਬਾ ਜੀ ਜ਼ਰੂਰ ਸ਼ੇਖ ਤਰਾਂ ਦੇ ਦਰਸ਼ਨ ਕਰਾਉਣੇ ਨੇ ਹੁਣ ਆਪ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਉਹਨਾਂ ਦੇ ਦਮਾਲੇ ਦਾ ਜਿਹੜਾ ਚੱਕਰ ਹੈ ਗੱਜ-ਗੱਜ ਕਰੇ ਜ ਜਾਵੇ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਮਨ ਨੂੰ ਪਾਵੇ ਬਾਬਾ ਦੀਪ ਸਿੰਘ ਜੀ ਸ਼ਹੀਦ ਜਿਨ੍ਹਾਂ ਨੂੰ ਖਾਲਸਾ ਪੰਥ ਬੁੱਢਾ ਦਲ ਦੇ ਚੌਥੇ ਜਥੇਦਾਰ ਸਿੰਘ ਸਾਹਿਬ ਬਾਬਾ ਜੱਸਾ ਸਿੰਘ ਆਲੂਵਾਲੀਆ ਜਿਨ੍ਹਾਂ ਨੇ ਮਿਸਰ ਸ਼ਹੀਦਾਂ ਦਾ ਜਥੇਦਾਰ ਥਾਪਿਆ ਸੀ ਜਿਹੜੇ ਦਮਨਵੀਂ ਟਕਸਾਲ ਦੇ ਵੀ ਮੁਖੀ ਬਾਬਾ ਦੀਪ ਸਿੰਘ ਜੀ ਸ਼ਹੀਦ ਉਹਨਾਂ ਦੇ ਆਪ ਜੀ ਦਮਾਲੇ ਦੇ ਚੱਕਰ ਦੇ ਦਰਸ਼ਨ ਕਰ ਰਹੇ ਹਾਂ ਜਿਹੜਾ ਫਲਾਦੀ ਤੇ ਸਨਹਿਰੀ ਉੱਤੇ ਕੰਮ ਹੋਇਆ ਹੋਇਆ ਸ਼ਹੀਦ ਬਾਬਾ ਦੀਪ ਸਿੰਘ ਜੀ ਜਿਹੜੇ ਬੁੱਢਾ ਦਲ ਦੇ ਦੇਗਿਏ ਸਿੰਘ ਜੀ ਉਹਨਾਂ ਦੇ ਆਪ ਜੀ ਦਰਸ਼ਨ ਕਰ ਰਹੇ ਹਾਂ ਅੱਜ ਤੱਕ ਦੇ ਚੱਕਰ ਦੇ ਚੱਕਰ ਵਿੱਚ ਦਾਤ ਤੁਰ ਪਾਇਓ ਧਰਮ ਰਾਜ ਪੁੰਚਤ ਗਿਰਵਰ ਕੋ ਉਦੈ ਸਮੁੰਦਰਾਂ ਤੱਕ ਅਜਲ ਰਾਜ ਮੇਰੇ ਉਹ ਸੋਰਪੁਰ ਕੋ ਸਭ ਗੁਰੂ ਸਾਹਿਬ ਦੀ ਅਪਾਰ ਕਿਰਪਾ ਹੈ ਜਿਹੜਾ ਜੁੱਗੋ ਜੁਗਾ ਟੱਲ ਜਿਹੜਾ ਗੁਰੂ ਸਾਹਿਬ ਨੇ ਖਾਲਸੇ ਨੂੰ ਰਾਜ ਬਖਸ਼ਿਸ਼ ਕੀਤਾ ਆਪ ਜੀ ਹੁਣ ਬਾਬਾ ਬਨੋਦ ਸਿੰਘ ਜੀ ਗੱਲ ਕੇ ਬੋਲੋ ਸਤਨਾਮ ਸ੍ਰੀ ਵਾਹਿਗੁਰੂ ਇਹ ਬਾਬਾ ਬਨੋਦ ਸਿੰਘ ਜਿਹੜੇ ਖਾਲਸਾ ਪੰਥ ਬੁੱਢਾ ਦਲ ਦੇ ਜਿਹੜੇ ਪਹਿਲੇ ਜਥੇਦਾਰ ਜਿਹੜੇ ਧੰਤਨ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਦੀ ਅੰਸ਼ ਬੰਸ ਦੇ ਵਿੱਚੋਂ ਸੀ ਤੇ ਜਿਨ੍ਹਾਂ ਨੂੰ ਜਬਰ ਜੁਲਮ ਦਾ ਟਾਕਰਾ ਕਰਨ ਵਾਸਤੇ ਵਜੀਦ ਖਾਨ ਨੂੰ ਸੋਧਣ ਵਾਸਤੇ ਤੇ ਜਿਹੜੀ ਇਹ ਸ੍ਰੀ ਸਾਹਿਬ ਹੁਕਮਨਾਮੇ ਬਖਸ਼ੇ ਕੀਤੇ ਸੀ ਉਹ ਸ੍ਰੀ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਘਾਤਰੇ ਦੀ ਜਿਹੜੀ ਸ੍ਰੀ ਸਾਹਿਬ ਸੀ ਬਾਬਾ ਮਨੋਜ ਸਿੰਘ ਜੀ ਨੂੰ ਬਖਸ਼ਿਸ਼ ਕੀਤੀ ਗੱਲ ਕੇ ਜਕਾਰੇ ਗਜਾਵੇ ਬਾਬਾ ਮਨੋਜ ਸਿੰਘ ਜੀ ਨੂੰ ਪਾਵੇ ਆਪ ਜੀ ਨੇ ਇਹਨਾਂ ਇਤਿਹਾਸਿਕ ਸ਼ਹਿਸਤਰਾਂ ਦੇ ਦਰਸ਼ਨ ਕੀਤੇ ਨੇ ਸੋ ਗੁਰੂ ਸਾਹਿਬ ਕਿਰਪਾ ਕਰਨ ਹੁਣ ਜਿਹੜਾ ਖੰਜਰ ਹੈ ਆਪਾਂ ਜਦੋਂ ਵੀ ਗੱਲ ਕਰਦੇ ਆ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਕਿਹੋ ਜਿਹਾ ਹੋਵੇ ਉਹ ਸ਼ਹੀਦ ਆਪਾਂ ਗੱਲ ਕਰਦੇ ਆਂ ਬਾਬਾ ਅਕਾਲੀ ਫੂਲਾ ਸਿੰਘ ਵਰਗਾ ਹੋਵੇ ਜੇ ਉਹਨਾਂ ਨੇ ਕੋਈ ਫੈਸਲੇ ਕੀਤੇ ਜੇ ਮਹਾਰਾਜਾ ਰਣਜੀਤ ਸਿੰਘ ਨੇ ਵੀ ਕੋਈ ਗਲਤੀ ਕੀਤੀ ਤੇ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਕੋੜੜਿਆਂ ਦੀ ਸਜ਼ਾ ਸੁਣਾਈ ਤੇ ਜਿਨ੍ਹਾਂ ਨੇ ਲਾਹੌਰ ਤੋਂ ਲੈ ਕੇ ਕਾਬਲ ਕੰਧਾਰ ਅਫਗਾਨਿਸਤਾਨ ਬਹਾਵਲਪੁਰ ਸ਼੍ਰੀਨਗਰ ਤੇ ਦਿੱਲੀ ਤੋਂ ਅੱਗੇ ਤੱਕ ਜਿਹੜਾ ਖਾਲਸੇ ਦਾ ਰਾਜ ਕਾਇਮ ਕੀਤਾ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਰਾਜ ਭਾਗ ਕਾਇਮ ਕੀਤਾ ਉਹਨਾਂ ਦੇ ਗਤਰੇ ਦਾ ਜਿਹੜਾ ਫਲਾਦੀ ਤਸਕੀਲਾ ਜਿਹੜਾ ਇਹ ਖੰਜਰ ਹੈ ਉਹਨਾਂ ਦੇ ਗਾਤਰੇ ਦਾ ਆਪ ਜੀ ਉਹਨਾਂ ਦੇ ਗਾਤਰੇ ਦੇ ਖੰਜਰ ਦੇ ਦਰਸ਼ਨ ਕਰ ਰਹੇ ਹੋ ਇਹ ਇਤਿਹਾਸਕ ਸ਼ਸਤਰ ਬੁੱਢਾ ਤਲ ਕੋਲੇ ਬਹੁਤ ਖਜ਼ਾਨਾ ਸੋ ਸਮੇਂ ਸਮੇਂ ਸਰ ਉਹਨਾਂ ਦੇ ਦਰਸ਼ਨ ਕਰਵਾਏ ਜਾਂਦੇ ਨੇ ਆਪ ਜੀ ਕੋਲੇ ਪੰਜ ਛੇ ਜਿਹੜੇ ਸ਼ਸਤਰ ਲੈ ਕੇ ਆਏ ਆ ਇੱਕ ਹੋਰ ਵੀ ਹੈ ਸ਼ਸਤਰ ਜੇ ਸਿੰਘ ਸਾਹਿਬ ਬਾਬਾ ਜਸਤਾ ਸਿੰਘ ਰਾਮ ਗੜੀਆ ਜਿਹੜੇ ਬਾਬਾ ਜਸਤਾ ਸਿੰਘ ਆਲੂ ਵਾਲੀਆ ਹੋਰਾਂ ਦੇ ਹਮੇਸ਼ਾ ਨਾਲ ਰਹੇ ਬਾਬਾ ਜਸਾ ਸਿੰਘ ਜੀ ਰਾਮ ਗੜੀਆ ਜਦੋਂ ਦਿੱਲੀ ਫਤਿਹ ਕੀਤੀ ਖਾਲਸਾ ਪੰਥ ਬੁੱਢਾ ਦਲ ਨੇ ਤੇ ਇਹ ਸ੍ਰੀ ਸਾਹਿਬ ਜਿਹੜੀ ਬਾਬਾ ਜਸਾ ਸਿੰਘ ਰਾਮ ਗੜੀਆ ਦੇ ਗੱਤਰੇ ਦੇ ਵਿੱਚ ਸੀ ਆਪਾਂ ਦਿੱਲੀ ਵੀ ਲਾਲ ਕਿਲੇ ਦੇ ਸਾਹਮਣੇ ਜਦੋਂ ਬੁੱਢਾ ਦਲ ਵੱਲੋਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰੋਗਰਾਮ ਹੁੰਦੇ ਨੇ ਹਰ ਸਾਲ ਉੱਥੇ ਇਹਨਾਂ ਸ਼ਸ਼ਤਰਾਂ ਦੇ ਲਾਈਵ ਜਿਹੜੇ ਦਰਸ਼ਨ ਕਰਵਾਏ ਜਾਂਦੇ ਨੇ ਗੱਲ ਦੇ ਜਕਾਰੇ ਪੰਜਾਬੇ ਬਾਬਾ ਜਸਾ ਸਿੰਘ ਰਾਮ ਗੜੀਆ ਜੀ ਦੇ ਮਨ ਨੂੰ ਪਾਵੇ ਮਾਮ ਜੀ ਨੇ ਇਤਿਹਾਸਕ ਸ਼ਸਤਰਾਂ ਦੇ ਦਰਸ਼ਨ ਕੀਤੇ ਨੇ ਸਮਾਂ ਬੜਾ ਸੀਮਤ ਹੈ ਮਾਹ ਪੁਰਖਾ ਨੇ ਵੀ ਆਪਣੀਆਂ ਆਪਣੀਆਂ ਹਾਜ਼ਰੀਆਂ ਲਵਾਉਣੀਆਂ ਨੇ ਸੋ ਗੁਰੂ ਸਾਹਿਬ ਕਿਰਪਾ ਕਰਨ 나 ਵੀ ਬੇਨਤੀ ਕਰਦਾ ਜਿਨ੍ਹਾਂ ਨੇ ਗੁਰਸਿੱਖਾਂ ਨੇ ਖੰਡੇ ਬਾਟੇ ਦਾ ਅਮਰਤ ਨਹੀਂ ਛਕਿਆ ਉਹ ਜ਼ਰੂਰ ਖੰਡੇ ਬਾਟੇ ਦਾ ਅਮਰ ਸ਼ਿਰਕੋ ਬਾਣੀ ਬਾਣੇ ਦੇ ਧਾਰਨੀ ਹੋਵੋ ਆਉਣ ਵਾਲੀ ਜਿਹੜੀ ਜਿੱਥੇ ਆਪਾਂ ਸ਼ਹੀਦੀ ਦਿਹਾੜੇ ਮਨਾਉਣੇ ਨੇ 2022 ਨੂੰ ਵੱਡੇ ਸਹਿਮਜਦਿਆਂ ਦਾ ਛੋਟੇ ਸਹਿਮਜਦਿਆਂ ਦਾ ਉਹਨਾਂ ਦੇ ਆਪ ਮੰਨਾਉਣੇ ਨੇ ਸ਼ਹੀਦੀ ਦਿਹਾੜੇ 25 26 27 ਤੇ 28 ਨੂੰ ਸ੍ਰੀ ਫਤਿਹਗੜ੍ਹ ਸਾਹਿਬ ਉੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਜਿਹੜੇ ਪ੍ਰਕਾਸ਼ ਪੁਰਬ ਤੇ ਨਾਲ ਹੀ 26 ਜਿਹੜੀ 25 ਜਨਵਰੀ 2025 25 ਜਨਵਰੀ 2025 ਉਹ ਸਿੰਘ ਸਾਹਿਬ ਬਾਬਾ ਕਲਵੰਤ ਸਿੰਘ ਜੀ ਹਜ਼ੂਰ ਸਾਹਿਬ ਦੇ ਜਿਹੜੇ ਸਿੰਘ ਸਾਹਿਬ ਨੇ ਉਹਨਾਂ ਦਾ ਜਿਹੜਾ 25 ਸਾਲ ਜਿਹੜੀ ਉੱਥੇ ਸੇਵਾ ਕਰਦਿਆਂ ਨੂੰ ਹੋ ਗਏ ਨੇ ਉਹਨਾਂ ਦੇ ਵੀ ਜਿਹੜੇ ਬਹੁਤ ਵੱਡੇ ਪ੍ਰੋਗਰਾਮ ਬਹੁਤ ਖੁਸ਼ੀਆਂ ਉੱਥੇ ਵੀ ਮਨਾਉਣੀਆਂ ਨੇ ਜਿੱਥੇ ਖਾਲਸਾ ਪੰਥ ਬੁੱਢਾਦਲ ਸਾਗੀਆਂ ਨਹਿਮ ਸਿੰਘ ਜਥੇਬੰਦੀਆਂ ਵੱਲੋਂ ਸਿੰਘ ਸਾਹਿਬਾਨਾਂ ਦੀ ਹਾਜ਼ਰੀ ਦੇ ਵਿੱਚ ਬਾਬਾ ਕਲਵੰਤ ਸਿੰਘ ਹੋਰਾਂ ਨੂੰ ਇੱਕ ਜਿਹੜੀ ਸੁਨਹਿਰੀ ਫਿਲਿਪ ਸਾਹਿਬ ਤੇ 골ਡ ਮੈਡਲ ਦੇ ਨਾਲ ਉਹਨਾਂ ਨੂੰ ਸਿੰਘ ਸਾਹਿਬ ਬਾਬਾ ਜੱਸਾ ਸਿੰਘ ਆਲੂ ਵਾਲੀਆ ਜਥੇਦਾਰ ਬੁੱਢਾਦਲ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮਾਨ ਜਿਹਨੇ ਦੇ ਨਾਲ ਉਹਨਾਂ ਦਾ ਬਹੁਤ ਵੱਡਾ ਸਨਮਾਨ ਕੀਤਾ ਜਾਣਾ ਹਜੂਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਇਹਨਾਂ ਸਾਰੇ ਪ੍ਰੋਗਰਾਮਾਂ 'ਚ ਆਪਣੀਆਂ ਹਾਜ਼ਰੀਆਂ ਲਵਾਉਣੀਆਂ ਨੇ बाबा अवतार सिंध जी